ਇਕੱਠੇ ਖਾਲੀ ਕਰ ਦੇਣ ਬੋਤਲਾਂ, ਲਾ ਕੇ ਮੂੰਹ ਪਹਿਲੀ ਸੱਟੇ। ਸੁੱਕੀ ਨੂੰ ਲਾਉਂਦੇ ਰਗੜਾ, ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨੀ ਠੇਕੇ ਤੇ।
ਵੇ ਮਰ ਜਾਣਿਆ, ਕੀ ਕਰਨਾ ਠੇਕੇ ਤੇ?
ਮੈਂ ਕਿਹਾ ਠੇਕੇ ਤੇ।
ਵੇ ਦੱਸ ਦੇ ਕੀ ਕਰਨਾ ਠੇਕੇ ਤੇ?
ਉਹ ਦੱਸਦਾ ਤੈਨੂੰ, ਦੱਸਦਾ, ਮੈਂ ਕਿਹਾ ਠੇਕੇ ਤੇ।
ਵੇ ਮਰ ਜਾਣਿਆ, ਉਹਨਾਂ ਚ ਨਾ ਵੱਜ, ਉਹ ਤਾਂ ਵਿਚਾਰਦੇ।
ਹੋ ਠੇਕੇ ਤੇ ਘਰ ਪਾ ਲਿਆ, ਮੌਜ ਬਣ ਜਾਣੀ ਨੀ। ਠੇਕੇ ਤੇ ਘਰ ਪਾ ਲਿਆ, ਮੌਜ ਬਣ ਜਾਣੀ ਨੀ। ਠੇਕੇ ਤੇ ਘਰ ਪਾ ਲਿਆ।
ਆ ਗਈ ਗੱਲ ਚੇਤੇ ਮੈਨੂੰ, ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚਵਾਰੇ ਮੰਜਾ ਜਦ ਡਾਹਿਆ ਸੀ। ਕੱਲੀ ਨੇ, ਕੱਲੀ ਨੇ ਰਾਤ ਮੈਂ ਕੱਟੀ, ਆਇਆ ਪ੍ਰਭਾਤ ਨੂੰ। ਭੁੱਲ ਗਿਆ ਸੀ।
ਕੀ?
ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ।
ਤੇਰੇ ਟਕੂਏ ਤੇ ਟਕੂਆ ਫਿਰ ਗਿਆ ਸੀ ਕਈਆਂ ਦੇ ਸੀਨੇ ਤੇ। ਅਖਾੜੇ ਹਰੀ ਸਿੰਘ ਦਾ ਲਾਡਲਾ ਲਾ ਗਿਆ 60 ਮਹੀਨੇ ਦੇ। ਤੇਰੇ ਟਕੂਏ ਤੇ ਟਕੂਆ ਫਿਰ ਗਿਆ ਸੀ ਕਈਆਂ ਦੇ ਸੀਨੇ ਤੇ। ਅਖਾੜੇ ਸਿੰਘ ਦਾ ਲਾਡਲਾ ਲਾ ਗਿਆ 60 ਮਹੀਨੇ ਦੇ।
ਵੱਡੇ ਗਾਇਕ ਸੀ ਘਰੇ ਬਿਠਾਤੇ।
ਪੱਕੀ ਗੱਲ ਹੈ।
ਹੋ ਕਈ ਤਾਂ ਸਿਹਰੇ ਹੀ ਲੱਭਣ ਲਾਤੇ। ਵੱਡੇ ਗਾਇਕ ਸੀ ਘਰੇ ਬਿਠਾਤੇ, ਕਈ ਤਾਂ ਸਿਹਰੇ ਲੱਭਣ ਲਾਤੇ।
ਸੋਚਾਂ ਦੇ ਵਿੱਚ ਪਾ ਤੇ ਸੀ ਵੱਡੇ ਜੁਰਮਾਨੇ ਤੂੰ।
ਲੋਕੀ ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ, ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ। ਭੈਣ ਮੇਰੀ ਦੇ ਕੁੜੀਆਂ ਕੁੜੀਆਂ, ਕੀ ਤਕਦੀਰਾਂ ਭੈੜੀਆਂ ਜੁੜੀਆਂ। ਲੈ ਜੀਜਾ ਕਿਸੇ ਸਾਧ ਤੋਂ ਪੁੜੀਆਂ, ਲੈ ਜੀਜਾ ਕਿਸੇ ਸਾਧ ਤੋਂ ਪੁੜੀਆਂ, ਕਿਉਂ ਭੰਡੀ ਕਰਵਾਹੀ ਵੇ ਇੱਕ ਵਾਰੀ ਜੀਜਾ, ਮਾਰ ਲੈ ਹੋਰ ਟਰਾਈ ਵੇ ਇੱਕ ਵਾਰੀ ਜੀਜਾ, ਮਾਰ ਲੈ ਹੋਰ ਟਰਾਈ ਵੇ ਇੱਕ ਵਾਰੀ ਜੀਜਾ।
ਲਓ ਜੀ, ਅਗਲੀਆਂ ਲਾਈਨਾਂ ਹੁਣ ਜਦੋਂ ਸੋਨੀਆ ਆਈ ਸੀ, ਉਦੋਂ ਦੀ ਗੱਲ ਕਰਨ ਲੱਗਿਆ। ਸੋਨੀਆ ਤੇਰੇ ਲਈ ਲੱਕੀ ਸੀ, ਕਰ ਸੱਚ ਵਿਖਾ ਦਿੱਤਾ।
ਬੱਲੇ।
ਚੁੱਕ dugri ਮਿੱਟੀ ਚੋਂ ਹੀਰਾ ਫਰਸ਼ ਤੋਂ ਅਰਸ਼ ਪਹੁੰਚਾ ਦਿੱਤਾ।
ਬੱਲੇ।
ਸੋਨੀਆ ਤੇਰੇ ਲਈ ਲੱਕੀ ਸੀ, ਕਰ ਸੱਚ ਵਿਖਾ ਦਿੱਤਾ। ਚੁੱਕ ਦੁੱਗਰੀ ਮਿੱਟੀ ਚੋਂ ਹੀਰਾ ਫਰਸ਼ ਤੋਂ ਅਰਸ਼ ਪਹੁੰਚਾ ਦਿੱਤਾ।
ਕਸ਼ਮੀਰੀ ਲੋਭ ਚ ਟੁੱਟੀ ਜੋੜੀ, ਸੋਨੀ ਅਸੀਂ ਪਿੱਛੇ ਨੂੰ ਮੋੜੀ। ਕਸ਼ਮੀਰੀ ਲੋਭ ਚ ਟੁੱਟੀ ਜੋੜੀ, ਸੋਨੀ ਅਸੀਂ ਪਿੱਛੇ ਨੂੰ ਮੋੜੀ।
ਪਾਈ ਅਮਰਜੋਤ ਰੱਬ ਝੋਲੀ, ਪਾਈ ਅਮਰਜੋਤ ਰੱਬ ਝੋਲੀ ਵੀਰੇ ਨੂੰ ਹਿੱਟ ਕਰਾਣੇ ਨੂੰ।
ਲੋਕੀ ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ, ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ।
ਲਓ ਜੀ, ਜਦੋਂ ਅਮਰਜੋਤ ਆ ਗਈ ਆ, ਸੈੱਟ ਬਣ ਗਿਆ। ਉਸ ਤੋਂ ਬਾਅਦ ਕੀ ਹੋਇਆ, ਲਾਈਨਾਂ ਕਹਿਣ ਲੱਗੇ, ਗੌਰ ਕਰਨਾ ਜਰਾ। ਹਾਂਜੀ। ਗਾ ਤੀਰ ਅਤੇ ਤਲਵਾਰ ਅਮਰਜੋਤ ਦਿਲਾਂ ਤੇ ਛਾ ਗਈ ਸੀ। ਬਾਬਾ ਦੀਪ ਸਿੰਘ ਦੀ ਹੋਣੀ ਸਿੰਘਾਂ ਤੋਂ ਮੌਤ ਹਰਾ ਗਈ ਸੀ। ਬਾਬਾ ਦੀਪ ਸਿੰਘ ਦੀ ਹੋਣੀ ਸਿੰਘਾਂ ਤੋਂ ਮੌਤ ਹਰਾ ਗਈ ਸੀ।
ਹੋ ਝੰਡੂ ਦੁੱਗਰੀ ਵਾਲਾ ਕਹਿੰਦਾ, ਚਮਕੀਲਾ ਲੱਖਾਂ ਦਿਲਾਂ ਵਿੱਚ ਰਹਿੰਦਾ।
ਲਓ ਜੀ, ਮੇਰਾ ਖਿਆਲ ਹੈ ਜਿੰਨੇ ਕਲਾਕਾਰਾਂ ਨੇ ਗੀਤ ਗਾਏ ਆ, ਉਹਦੇ ਵਿੱਚ ਬੀਬੀ ਗੁਰਮੇਲ ਕੌਰ ਦਾ ਨਾਂ ਸ਼ਾਇਦ ਕਿਤੇ ਆਇਆ ਹੋਵੇ, ਲੇਕਿਨ ਝੰਡੂ ਨੇ ਨਾਂ ਪਾਇਆ। ਕਹਿਣ ਲੱਗਿਆ ਮੈਂ, ਹਾਂਜੀ।
ਹੋ ਝੰਡੂ ਦੁੱਗਰੀ ਵਾਲਾ ਕਹਿੰਦਾ, ਚਮਕੀਲਾ ਲੱਖਾਂ ਦਿਲਾਂ ਵਿੱਚ ਰਹਿੰਦਾ।
ਗੁਰਮੇਲ ਕੌਰ ਨੂੰ ਕੌਣ ਕਹੇ, ਗੁਰਮੇਲ ਕੌਰ ਨੂੰ ਕੌਣ ਕਹੇ, ਰੱਬ ਬੰਦਾ ਭਾਣੇ ਨੂੰ।
ਲੋਕੀ ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ, ਅੱਜ ਵੀ ਦੁੱਗਣਾ ਪਿਆਰ ਦਿੰਦੇ ਤੇਰੇ ਹਰ ਇੱਕ ਗਾਣੇ ਨੂੰ। ਨਾ ਕੋਈ ਤੇਰੇ ਵਰਗਾ, ਨਾ ਕੋਈ ਤੇਰੇ ਵਰਗਾ ਗਾ ਸਕਿਆ ਬਾਬੇ ਨਨਕਾਣੇ ਨੂੰ, ਨਾ ਕੋਈ ਤੇਰੇ ਵਰਗਾ ਗਾ ਸਕਿਆ ਬਾਬੇ ਨਨਕਾਣੇ ਨੂੰ।
ਚਮਕੀਲਾ ਚੋਟੀ ਦਾ,
ਗਾਇਕ ਚਮਕੀਲਾ ਚੋਟੀ ਦਾ, ਸੀ ਚਮਕੀਲਾ ਚੋਟੀ ਦਾ, ਸੀ ਚਮਕੀਲਾ ਚੋਟੀ ਦਾ, ਗਾਇਕ ਚਮਕੀਲਾ ਚੋਟੀ ਦਾ, ਗਾਇਕ ਚਮਕੀਲਾ ਚੋਟੀ ਦਾ, ਸੀ ਚਮਕੀਲਾ ਚੋਟੀ ਦਾ, ਗਾਇਕ ਚਮਕੀਲਾ ਚੋਟੀ ਦਾ, ਸੀ ਚਮਕੀਲਾ ਚੋਟੀ ਦਾ, ਗਾਇਕ ਚਮਕੀਲਾ ਚੋਟੀ ਦਾ, ਸੀ ਚਮਕੀਲਾ ਚੋਟੀ ਦਾ, ਗਾਇਕ ਚਮਕੀਲਾ ਚੋਟੀ ਦਾ।
ਤਾੜੀ ਲਾ ਦਿਓ ਜੀ ਇੱਕ ਵਾਰ ਜ਼ੋਰਦਾਰ। ਮਾਨ ਸਾਹਿਬ, ਬੇਨਤੀ ਕਰਾਂਗਾ, ਆ ਜਾਓ, ਰਿਲੀਜ਼ ਕਰੀਏ, ਮੈਂ ਪੋਸਟਰ ਦੇ ਤੁਹਾਨੂੰ। ਮੈਂ ਸਿੱਧੂ ਸਾਹਿਬ ਨੂੰ ਬੁਲਾ ਲਵਾਂ ਨਾਲ ਪਾਸੇ, ਉਸ ਤੋਂ ਬਾਅਦ ਫਿਰ ਅਸੀਂ ਫ੍ਰੀ ਹੋਵਾਂਗੇ।
ਵਾਹ ਜੀ ਵਾਹ।
ਆ ਜਾਓ ਨਾਲ ਆ ਜਾਓ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਡਾ ਇੰਜੋਏ ਕੀਤਾ। ਹਾਂਜੀ ਹਾਂਜੀ, ਸਾਡੀ ਸਾਰੀ ਮੇਲਾ ਕਮੇਟੀ ਨੂੰ ਗੁਜ਼ਾਰਿਸ਼ ਹੈ ਜੀ, ਆ ਜਾਓ ਇੱਕ ਵਾਰੀ ਸਟੇਜ ਤੇ।
ਹਾਂਜੀ, ਸੰਸਾਰ ਪ੍ਰਸਿੱਧ ਗੀਤਕਾਰ ਜਨਾਬ ਕਿੰਗਰਾ ਕੰਮਿਆਣਾ ਜੀ, ਜਿਨ੍ਹਾਂ ਨੇ ਬਹੁਤ ਸਾਰੇ ਗੀਤ ਤੁਹਾਡੀ ਝੋਲੀ ਪਾਏ ਆ, ਸੱਭਿਆਚਾਰਕ ਗੀਤ ਲੇਖਣੀ ਦੇ ਵਾਰਸ ਕਿੰਗਰਾ ਕੰਮਿਆਣਾ ਜੀ ਤੇ ਇਧਰੋਂ ਸਾਡੇ ਐਮਐਲਏ ਸਾਹਿਬ ਦੇਵ ਸਿੰਘ ਜੀ ਮਾਨ ਸਾਹਿਬ। ਹਾਂਜੀ ਬਾਈ ਜੀ, ਸਾਡੇ ਦਲੇਰ ਪੰਜਾਬੀ ਜੀ, ਸਾਡੇ ਬਹੁਤ ਹੀ ਪਿਆਰੇ ਵੀਰ, ਬਹੁਤ ਸਾਰਾ ਮਾਣ, thank you, ਮਿਹਰਬਾਨੀ, ਸ਼ੁਕਰੀਆ ਜੀ।
ਔਰ ਗੋਪੀ ਭਾਜੀ, ਸਾਰੇ ਆ ਜਾਓ।
ਕੁਲਵੰਤ ਸਿੰਘ ਜੀ ਸਿੱਧੂ ਸਾਹਿਬ ਐਮਐਲਏ ਜੀ ਆਇਆਂ ਨੂੰ ਜੀ। ਤੇ ਕਿੰਗਰਾ ਸਾਹਿਬ ਦੇ ਨਾਲ ਸਾਰੀ ਕਮੇਟੀ ਆਊਗੀ, ਇੱਕ ਵਾਰੀ ਉਹਨਾਂ ਦਾ ਸਨਮਾਨ ਆ ਜੀ। ਜੀ ਆਇਆਂ ਨੂੰ welcome ਆਖਿਆ ਜਾਂਦਾ। ਇਧਰੋਂ ਪੋਸਟਰ ਰਿਲੀਜ਼ ਹੋ ਰਿਹਾ ਜੀ। ਐਮਐਲਏ ਦੇਵ ਮਾਨ ਜੀ, ਬਹੁਤ ਵਧੀਆ ਇਨਸਾਨ, ਸਾਡੇ ਪਿਆਰੇ ਵੀਰ। ਹਾਂਜੀ, ਅੱਪੂ ਭਾਜੀ ਇੱਕ ਵਾਰੀ ਸਟੇਜ ਤੇ ਆ ਜਾਓ ਜੀ, ਲੱਖੀ ਸਿੱਧੂ ਜੀ ਸਟੇਜ ਤੇ ਆ ਜਾਓ, ਸਾਰੀ ਹੀ ਮੇਲਾ ਕਮੇਟੀ। ਹਾਂਜੀ, ਸਾਰੀ ਹੀ ਮੇਲਾ ਕਮੇਟੀ ਨੂੰ ਗੁਜ਼ਾਰਿਸ਼ ਹੈ ਜੀ, ਇੱਕ ਵਾਰੀ ਪਲੀਜ਼ ਸਟੇਜ ਤੇ ਆ ਜਾਓ ਜੀ, ਕਿਉਂਕਿ ਕਿੰਗਰਾ ਸਾਹਿਬ ਸੱਤ ਸਮੁੰਦਰੋਂ ਪਾਰ, ਕਹਿੰਦੇ ਦੁਨੀਆ ਦੇ ਹਰ ਮੁਲਕ 'ਚ ਕਾਰੋਬਾਰ ਪੰਜਾਬੀਆਂ ਦੇ, ਯੂਪੀ ਕੀ ਕਲਕੱਤੇ ਬੀਕਾਨੇਰ ਵਸਾ ਛੱਡੇ, ਸੱਤ ਸਮੁੰਦਰੋਂ ਪਾਰ ਉਹਨਾਂ ਨੇ ਝੰਡੇ ਜਾ ਗੱਡੇ, ਰਾਹਾਂ ਵਿੱਚ ਨਹੀਂ ਅੜਦੇ ਕਦੇ ਪਹਾੜ ਪੰਜਾਬੀਆਂ ਦੇ, ਦੁਨੀਆ ਦੇ ਹਰ ਮੁਲਕ 'ਚ ਕਾਰੋਬਾਰ ਪੰਜਾਬੀਆਂ ਦੇ। ਸਾਡਾ ਪਿਆਰਾ ਵੀਰ ਬਾਈ ਦਲੇਰ ਪੰਜਾਬੀ ਰੂਹ ਵਾਲਾ ਬਾਈ ਹੈ ਜੀ, ਸਣੀ ਜੀ ਸਾਡੇ ਗਰੁੱਪ ਦਾ ਮਾਣ, ਮੱਖੀ ਜੀ ਕਹਿੰਦੇ ਸਾਡਾ ਨਾਮ ਜ਼ਰੂਰੀ ਬੋਲਣਾ। Thank you, ਮਿਹਰਬਾਨੀ, ਸ਼ੁਕਰੀਆ ਜੀ। ਬਾਈ ਜੀ ਬਲਕਾਰ ਅਣਖੀਲਾ ਜੀ ਅਤੇ ਮੈਡਮ ਮਨਜਿੰਦਰ ਗੁਲਸ਼ਨ ਜੀ ਵੀ ਆ ਗਏ ਜੀ। ਓਕੇ ਜੀ, ਕਿੰਗਰਾ ਸਾਹਿਬ ਪਲੀਜ਼ ਆਓ ਜੀ ਸਟੇਜ ਤੇ, ਆਪਣਾ ਸਨਮਾਨ ਲਓ ਜੀ। ਓਕੇ ਜੀ, ਅਵਾਰਡ ਅਮਰ ਸਿੰਘ ਚਮਕੀਲਾ ਅਵਾਰਡ ਦੇ ਨਾਲ ਨਵਾਜੇ ਜਾਣ ਵਾਲੇ ਗੀਤਕਾਰ ਜੀ, ਜਿਨ੍ਹਾਂ ਨੇ ਕਦੇ ਲਿਖਿਆ ਜੀ, ਭਾਈ ਮਾਰਦੇ ਭਾਈ ਹੀ ਗਲ ਲਾਉਂਦੇ, ਕੁੱਲ ਚੀਜ਼ ਮੁੱਲ ਵਿਕਦੀ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ। ਕਹਿੰਦੇ ਪੁੱਤ ਮਰੇ ਨਹੀਂ ਭੁੱਲਦੀਆਂ ਮਾਵਾਂ ਤੇ ਖਾਣਾ ਪੀਣਾ ਭੁੱਲ ਜਾਂਦੀਆਂ। ਮੈਂ ਸੁਣਿਆ ਤੁਸੀਂ ਚੁੱਲ੍ਹੇ ਅੱਡ ਬਣਾ ਲਏ ਨੇ ਵੀਰੋ, ਵੇ ਕੰਧਾਂ ਭੰਨ ਕੇ ਵੱਖਰੇ ਬਾਰ ਬਣਾ ਲਏ ਨੇ ਵੀਰੋ। ਮੈਂ ਜਿਸ ਦਿਲ ਵਿੱਚ ਹਾਂ, ਜਿਸ ਥਾਂ ਰਹਿੰਦੀ, ਉਹ ਥਾਂ ਨਾ ਵੰਡਿਓ ਵੇ, ਵੰਡ ਲਿਓ ਸਭ ਚੀਜ਼ਾਂ, ਪਿਓ ਤੇ ਮਾਂ ਨਾ ਵੰਡਿਓ। ਕਿੰਗਰਾ ਸਾਹਿਬ ਲਈ ਤਾੜੀ ਲਾ ਦਿਓ, ਤੁਹਾਡੀ ਖਾਤਰ ਸੱਤ ਸਮੁੰਦਰਾਂ ਤੋਂ ਪਾਰ ਤੋਂ ਆਏ ਆ ਜੀ। Thank you ਜੀ।
ਅਮਰ ਸਿੰਘ ਚਮਕੀਲਾ ਗੀਤਕਾਰੀ ਅਵਾਰਡ ਕਿੰਗਰਾ ਸਾਹਿਬ ਨੂੰ ਦੇ ਕੇ ਸਾਡੀ ਕਮੇਟੀ ਦੇ ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ। ਸੋ ਇਹਨਾਂ ਲਈ ਇੱਕ ਵਾਰ ਤਾੜੀ।
ਹਾਂਜੀ, thank you ਜੀ। ਮਿੱਠਾ ਮਿੱਠਾ ਸੰਗੀਤ ਵਜਾ ਦਿਓ ਜੀ। ਓਕੇ ਜੀ, ਕਿੰਗਰਾ ਸਾਹਿਬ ਦੋ ਸ਼ਬਦ ਕਹਿਣਗੇ ਜੀ ਕਿੰਗਰਾ ਸਾਹਿਬ।
ਜੀ ਜੀ, thank you ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਬਾਈ ਅਮਰ ਸਿੰਘ ਚਮਕੀਲਾ, ਅਸੀਂ ਫਰੀਦਕੋਟ ਅਕਸਰ ਮਿਲਦੇ ਰਹਿੰਦੇ ਸੀ, ਬਹੁਤ ਪੁਰਾਣੀ ਗੱਲ ਹੈ, 20-25 ਸਾਲ, 30 ਸਾਲ ਦੀ ਮੇਰੇ ਖਿਆਲ ਹੋ ਗਈ ਜਾਂ ਬਾਈ ਬਲਧੀਰ ਸਿੰਘ ਮਾਹਲਾ ਤੇ ਅਸੀਂ ਇਕੱਠੇ, ਜਦੋਂ ਮੈਂ ਥੋੜ੍ਹਾ ਥੋੜ੍ਹਾ ਲਿਖਣਾ ਸ਼ੁਰੂ ਕੀਤਾ ਉਦੋਂ ਤੋਂ, ਤੇ ਬਾਕੀ ਜਿਨ੍ਹਾਂ ਨਾਲ
ਉਹ ਚੁਬਾਰੇ ਵਾਲੀ ਗੱਲ ਸੁਣਨਾ ਚਾਹੁੰਦੇ।
ਹਾਂਜੀ, ਹਾਂਜੀ, ਚੁਬਾਰੇ।
ਬਿਲਕੁਲ, ਬਿਲਕੁਲ।
ਹਾਂਜੀ, ਚੁਬਾਰੇ। ਉੱਥੇ ਅਸੀਂ, ਮੈਂ ਤੇ ਬਾਈ ਬਲਧੀਰ ਮਾਹਲਾ ਤੇ ਚਮਕੀਲਾ ਜੀ ਬੈਠੇ ਸੀ ਤੇ ਸਾਨੂੰ ਉਹਨਾਂ ਨੇ ਕਿਹਾ, ਯਾਰ ਮੈਨੂੰ ਪਾਲੀ ਰੇਤ ਵਾਲੀਆ ਇੱਕ ਗਾਣਾ ਗਾਉਣ ਨੂੰ ਕਹਿੰਦਾ, ਨੀ ਵਿਆਹ ਲਿਆਇਆ ਮੇਰਾ ਤਾਇਆ ਧੀ ਵੀ ਰੰਗਪੁਰ ਖੇੜਿਆਂ ਦੀ। ਇਹ ਕਿੰਨਾ ਕੁ ਸਹੀ ਹੈ? ਇਹ ਉਹ ਤਾਇਆ ਕਿਵੇਂ ਹੋ ਸਕਦਾ ਕਿਸੇ ਦਾ?
ਤੇ ਇਸ ਤਰ੍ਹਾਂ ਦੀਆਂ ਸਾਡੀਆਂ ਹੋਰ ਗੱਲਾਂ ਵੀ ਕਾਫੀ, ਮਤਲਬ ਕਿ ਉਹਨਾਂ ਨਾਲ ਸਾਂਝ ਸੀ। ਉਹਨਾਂ ਦਾ ਜਿਹੜਾ ਬ੍ਰਦਰ ਇਨ ਲਾ ਸੀ, ਉਹ ਮੇਰਾ ਕਲਾਸ ਫੈਲੋ ਸੀ। 6ਵੀਂ ਤੋਂ ਲੈ ਕੇ 10ਵੀਂ ਤੱਕ ਅਸੀਂ ਇਕੱਠੇ ਪੜ੍ਹੇ ਹਾਂ। ਅਸੀਂ ਤਾਂ ਉਹਨੂੰ ਰੰਗੀਲਾ ਕਹਿੰਦੇ ਸੀ, ਪੱਪੂ ਆ ਉਹਦਾ ਨਾਮ ਮੁੰਡੇ ਦਾ। ਤੇ ਬਾਕੀ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੰਦੇ ਹੋ। ਤੇ ਸੁਬਹ ਸਵੇਰੇ ਉੱਠ ਕੇ ਪਹਿਲਾਂ ਰੱਬ ਦਾ ਨਾਮ ਧਿਆਵਾਂ ਮੈਂ, ਸੁਬਹ ਸਵੇਰੇ ਉੱਠ ਕੇ ਪਹਿਲਾਂ ਰੱਬ ਦਾ ਨਾਮ ਧਿਆਵਾਂ ਮੈਂ, ਗਲ ਵਿੱਚ ਪੱਲਾ ਪਾ ਕੇ ਸਭ ਦੀ ਸੁੱਖ ਮਨਾਵਾਂ ਮੈਂ। ਸਦਾ ਹੀ ਸੁੱਖ ਦੁੱਖ ਮੈਂ ਸਮਝਾਂ ਆਪਣਾ, ਦੁੱਖ ਸਭ ਭੈਣ ਭਰਾਵਾਂ ਦਾ, ਮਾਂ ਬੋਲੀ ਪੰਜਾਬੀ ਮੇਰੀ, ਪੁੱਤ ਮੈਂ ਪੰਜ ਦਰਿਆਵਾਂ ਦਾ। ਸੋ ਇਸ ਕਰਕੇ ਪੰਜਾਬੀ ਮਾਂ ਬੋਲੀ ਸਾਡੇ ਰੋਮ ਰੋਮ ਵਿੱਚ ਵਸੀ ਹੈ। Thank you. ਤੇ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ ਬਾਈ ਦੇਵ ਮਾਨ ਦਾ। ਇੰਨਾ ਨਿਮਾਣਾ ਬੰਦਾ ਮੈਂ ਨਹੀਂ ਵੇਖਿਆ ਜਿਹੜਾ ਸਾਹਮਣੇ ਬਹਿ ਕੇ ਸੁਣਦਾ ਹੋਵੇ। ਤੇ ਜੀ, ਗੱਚ ਭਰੇ ਗੱਲ ਹੋਵੇ ਨਾ ਅਗਾਂਹ, ਖਾਣਾ ਪੀਣਾ ਭੁੱਲ ਜਾਂਦੀਆਂ, ਪੁੱਤ ਮਰੇ ਨੀ ਭੁੱਲਦੀਆਂ ਮਾਵਾਂ। ਖਾਣਾ ਪੀਣਾ ਭੁੱਲ ਜਾਂਦੀਆਂ, ਹੋ ਪੁੱਤ ਮਰੇ ਨੀ ਭੁੱਲਦੀਆਂ ਮਾਵਾਂ, ਖਾਣਾ ਪੀਣਾ ਭੁੱਲ ਜਾਂਦੀਆਂ। ਮਿਹਰਬਾਨੀ ਸਰ, ਧੰਨਵਾਦ ਜੀ, thank you ਜੀ।
ਬਹੁਤ ਮਿਹਰਬਾਨੀ।